ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਚੈਨਲ ਤੇ Nikke Nikke Safar। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਆਪਣੀ ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ। ਆਜੋ ਦਰਸ਼ਨ ਕਰਦੇ ਹਾਂ।
ਇਹ ਗੁਰਦੁਆਰਾ ਸਾਹਿਬ ਜੀ ਦਾ ਮੇਨ ਗੇਟ ਹੈ ਜੀ। ਜਿਵੇਂ ਹੀ ਅਸੀਂ ਅੰਦਰ ਗਏ ਜੀ, ਦੇਖਿਆ ਕਿ ਗੁਰਦੁਆਰਾ ਸਾਹਿਬ ਜੀ ਨੂੰ ਪਿੰਡ ਦੇ ਲੋਕਾਂ ਦੁਆਰਾ ਸਜਾਇਆ ਜਾ ਰਿਹਾ ਹੈ ਅਤੇ ਰਾਤ ਨੂੰ ਇਸ ਸਥਾਨ ਤੇ ਗੁਰਬਾਣੀ ਅਤੇ ਸ਼ਬਦ ਕੀਰਤਨ ਦੇ ਪਾਠ ਹੋਣਗੇ ਅਤੇ ਰਾਤ ਨੂੰ ਦੀਪਮਾਲਾ ਕੀਤੀ ਜਾਵੇਗੀ। ਅਸੀਂ ਅੰਦਰ ਆਉਂਦੇ ਸਾਰ ਪਹਿਲਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕੀਤੇ, ਜੋ ਕਿ ਬਹੁਤ ਹੀ ਉੱਚੇ ਹਨ ਜੀ। ਜੇਕਰ ਤੁਸੀਂ ਇਤਿਹਾਸ ਨੂੰ ਜਾਣਨਾ ਚਾਹੁੰਦੇ ਹੋ ਤਾਂ ਆਪ ਇਸ ਵੀਡੀਓ ਦਾ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਸ ਗੁਰਦੁਆਰਾ ਸਾਹਿਬ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੂਹ ਪ੍ਰਾਪਤ ਹੈ ਜੀ। ਅਸੀਂ ਹੁਣ ਜੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਅੰਦਰ ਜਾ ਰਹੇ ਹਾਂ। ਅਸੀਂ ਜਿਵੇਂ ਹੀ ਅੰਦਰ ਵੱਲ ਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਹੁੰਦੇ ਨੇ। ਅਸੀਂ ਦਰਸ਼ਨ ਅਤੇ ਪਾਠ ਕਰਕੇ ਪਰਿਕਰਮਾ ਕੀਤੀ।
ਗੁਰੂ ਸਾਹਿਬ ਜੀ ਨੂੰ ਬਹੁਤ ਹੀ ਸੁੰਦਰ ਰੁਮਾਲਾ ਸਾਹਿਬ ਜੀ ਲਗਾਇਆ ਗਿਆ ਹੈ ਜੀ, ਜਿਸ ਵਿੱਚ ਉਹ ਬਹੁਤ ਹੀ ਸੁੰਦਰ ਦਿਖਦੇ ਨੇ। ਇਹ ਦ੍ਰਿਸ਼ ਬਹੁਤ ਹੀ ਸੁੰਦਰ ਹੈ ਜੀ, ਜੋ ਅਸੀਂ ਆਪਣੇ ਮੁਖ ਤੋਂ ਬਿਆਨ ਨਹੀਂ ਕਰ ਸਕਦੇ। ਫੁੱਲਾਂ ਦੀ ਸਜਾਵਟ ਅਤੇ ਸ਼ਸਤਰਾਂ ਦੀ ਸਜਾਵਟ ਬਹੁਤ ਹੀ ਸੁੰਦਰ ਤਰੀਕੇ ਨਾਲ ਕੀਤੀ ਗਈ ਹੈ ਤੇ ਸਾਡੇ ਮਨ ਨੂੰ ਇਹ ਦੇਖ ਕੇ ਬਹੁਤ ਹੀ ਸ਼ਾਂਤੀ ਮਿਲੀ। ਆਪ ਵੀ ਜੀ ਦਰਸ਼ਨ ਕਰੋ ਅਤੇ ਆਪਣੇ ਜੀਵਨ ਨੂੰ ਸਫਲ ਕਰੋ। ਇਸ ਚਿੱਤਰ ਵਿੱਚ ਇੱਕ ਬਾਰਾਂਸਿੰਗਾ ਨਦੀ ਵਿੱਚੋਂ ਪਾਣੀ ਪੀ ਰਿਹਾ ਸੀ ਤਾਂ ਉਸ ਦੇ ਮੂੰਹ ਵਿੱਚ ਮੱਛੀ ਆ ਗਈ ਤੇ ਉਹ ਮਰ ਗਈ। ਇੱਕ ਇੱਲ ਬਾਰਾਂਸਿੰਗਾ ਦੇ ਮੂੰਹ ਵਿੱਚ ਮੱਛੀ ਦੇਖ ਕੇ ਉਸ ਨੂੰ ਖੋਹਣ ਆਈ ਤੇ ਉਹ ਬਾਰਾਂਸਿੰਗਾ ਦੇ ਸਿੰਗਾਂ ਵਿੱਚ ਫਸ ਕੇ ਮਰ ਗਈ। ਦੂਜੇ ਪਾਸੇ ਸ਼ਿਕਾਰੀ ਬਾਰਾਂਸਿੰਗਾ ਨੂੰ ਦੇਖ ਰਿਹਾ ਸੀ ਅਤੇ ਸ਼ਿਕਾਰੀ ਨੇ ਬਾਰਾਂਸਿੰਗਾ ਨੂੰ ਬਾਰਾਂਸਿੰਗਾ ਦਾ ਸ਼ਿਕਾਰ ਕਰ ਉਸ ਨੂੰ ਮਾਰ ਦਿੱਤਾ ਅਤੇ ਉਸ ਦੇ ਉਸ ਸ਼ਿਕਾਰੀ ਦੇ ਪੈਰਾਂ ਹੇਠ ਸੱਪ ਆਇਆ। ਸੱਪ ਨੇ ਉਸ ਸ਼ਿਕਾਰੀ ਨੂੰ ਡੰਗ ਲਿਆ ਅਤੇ ਸ਼ਿਕਾਰੀ ਮਰ ਗਿਆ। ਜਦ ਸ਼ਿਕਾਰੀ ਡਿੱਗਣ ਲੱਗਾ ਤਾਂ ਉਸ ਦੇ ਹੱਥ ਵਿੱਚੋਂ ਨੰਗੀ ਤਲਵਾਰ ਸੱਪ ਉੱਤੇ ਡਿੱਗੀ ਅਤੇ ਸੱਪ ਵੀ ਉਸੇ ਥਾਂ ਤੇ ਮਰ ਗਿਆ। ਇਹ ਸਭ ਦੇਖ ਗੁਰੂ ਜੀ ਨੇ ਇਹ ਤੁਕਾਂ ਨੂੰ ਉਚਾਰਨ ਕੀਤੀਆਂ: ਜਲ ਕਹਾਂ ਥਲ ਕਹਾਂ ਗਗਨ ਕੇ ਗੌਣ ਕਹਾਂ, ਕਾਲ ਕੇ ਬਨਾਏ ਸਭ ਕਾਲ ਹੀ ਚੁਬਾਏ ਹੈ। ਭਾਵ ਚਾਹੇ ਕੋਈ ਪਾਣੀ ਵਿੱਚ ਰਹਿਣ ਵਾਲਾ ਜੀਵ ਹੈ ਜਾਂ ਧਰਤੀ ਤੇ ਰਹਿਣ ਵਾਲਾ ਜਾਂ ਆਕਾਸ਼ ਵਿੱਚ ਉੱਡਣ ਵਾਲਾ, ਜੋ ਪਰਮਾਤਮਾ ਨੇ ਪੈਦਾ ਕੀਤਾ ਹੈ, ਮੌਤ ਹਰੇਕ ਨੂੰ ਆਉਣੀ ਹੈ। ਇਸ ਲਈ ਪਰਮਾਤਮਾ ਅਤੇ ਮੌਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਇਸ ਚਿੱਤਰ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਫਤਿਹ ਮੁਹੰਮਦ ਨਾਮ ਦੇ ਮੁਸਲਮਾਨ ਨੂੰ ਤੀਰ ਮਾਰਦਾ ਹੋਇਆ ਦਿਖਾਇਆ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਚੈਨਲ ਨਿੱਕੇ ਨਿੱਕੇ ਸਫ਼ਰ ਤੇ। ਤੇ ਅੱਜ ਅਸੀਂ ਆਏ ਹਾਂ ਗੁਰਦੁਆਰਾ ਤੀਰ ਸਾਹਿਬ ਤੇ ਅਸੀਂ ਤੁਹਾਨੂੰ ਹੁਣ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਸਾਡੇ ਨਾਲ ਹੈਗੇ ਆ ਜੰਤੂ ਵੀਰ ਜੀ, ਉਹ ਤੁਹਾਨੂੰ ਇਹਦੇ ਇਤਿਹਾਸ ਬਾਰੇ ਦੱਸਣਗੇ। ਹਾਂਜੀ ਸਰਦਾਰ ਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਇਸ ਪਾਵਨ ਸਥਾਨ ਤੇ ਜਿੱਥੇ ਤੁਸੀਂ ਪਹੁੰਚੇ ਹੋ, ਇਹ ਸਥਾਨ ਡੇਹਲੋਂ ਤੋਂ ਸਾਹਨੇਵਾਲ ਰੋਡ ਤੇ ਸਥਿਤ ਹੈ, ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ। ਸੋਲਾਂ ਸੌ ਪਚੱਤਰ ਬਿਕਰਮੀ ਨੂੰ ਸੋਲਾਂ ਸੌ ਅਠਾਰਾਂ ਈਸਵੀ ਦੇ ਵਿੱਚ ਜਦੋਂ ਤਾਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੇ ਕਿਲੇ ਤੋਂ ਰਿਹਾ ਹੋ ਕੇ ਆਏ ਸਨ, ਉਸ ਟਾਈਮ ਉਹਨਾਂ ਦੇ ਨਾਲ ਸਮੇਂ ਬਵੰਜਾ ਕਲੀਆਂ ਵਾਲਾ ਚੋਲਾ ਪਹਿਨਿਆ ਹੋਇਆ ਸੀ ਤੇ ਜੋ ਬਵੰਜਾ ਰਿਹਾ ਜਾਂ ਰਾਜੇ ਰਿਹਾ ਕਰਵਾਏ ਸੀ ਉਹ ਵੀ ਉਸ ਸਮੇਂ ਨਾਲ ਸਨ। ਚੰਦੂ ਕੈਦੀ ਵੀ ਨਾਲ ਸੀ, ਗਿਆਰਾਂ ਸੌ ਘੋੜਸਵਾਰ ਸੱਤ ਤੋਪਾਂ ਨਾਲ ਸਨ। ਸੇ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੂੰ ਜਿਉਂਦੇ ਜੀ ਫੜਾ ਕੇ, ਫਤਿਹ ਮੁਹੰਮਦ ਨਾਮੀ ਮੁਸਲਮਾਨ ਸੀਗਾ, ਉਹ ਉਹਨਾਂ ਨੂੰ ਜਿਉਂਦੇ ਜੀ ਫੜਾ ਕੈਦ ਕਰਵਾ ਕੇ ਉਸ ਸਮੇਂ ਦੇ ਮੁਗਲ ਸ਼ਾਸਕ ਪਾਸੋਂ ਇਨਾਮ ਲੈਣਾ ਚਾਹੁੰਦਾ ਸੀ। ਤੇ ਫਿਰ ਇੱਥੇ ਰੇਤੇ ਦੇ ਟਿੱਬੇ ਸਨ ਬਹੁਤ ਵੱਡੇ ਵੱਡੇ, ਉਹਨਾਂ ਰੇਤੇ ਦੇ ਟਿੱਬਿਆਂ ਤੋਂ ਖੜ ਕੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਤੀਰ ਦੇ ਨਾਲ ਫਤਿਹ ਮੁਹੰਮਦ ਨਾਮੀ ਮੁਸਲਮਾਨ ਨੂੰ ਉਸ ਤੀਰ ਦੇ ਨਾਲ ਮਾਰਿਆ। ਇੱਥੋਂ ਥੋੜੇ ਹੀ ਪੰਜ ਸੌ ਮੀਟਰ ਦੀ ਵਿੱਥ ਤੇ ਹੀ ਉਸ ਉਹ ਮੁਹੰਮਦ ਦੀ ਮੁਸਲਮਾਨ ਦੀ ਕਬਰ ਹੈ। ਤੇ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਮਾਛੀਵਾੜੇ ਤੋਂ ਆਲਮਗੀਰ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਗਏ ਸਨ, ਇਸੇ ਹੀ ਮਾਰਗ ਤੋਂ ਹੁੰਦੇ ਹੋਏ ਗਏ ਸਨ। ਇਸ ਪਾਵਨ ਸਥਾਨ ਦਾ ਜੋ ਇਤਿਹਾਸਕ ਨਾਮ ਗੁਰਦੁਆਰਾ ਤੀਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤੀ ਹੋ- ਪ੍ਰਾਪਤ ਧਰਤੀ ਹੋਣ ਕਰਕੇ ਜਦੋਂ ਫਤਿਹ ਮੁਹੰਮਦ ਮੁਸਲਮਾਨ ਨੂੰ ਤੀਰ ਦੇ ਨਾਲ ਮਾਰਿਆ, ਉਸ ਤੋਂ ਗੁਰਦੁਆਰਾ ਸ੍ਰੀ ਤੀਰ ਸਾਹਿਬ ਪਾਤਸ਼ਾਹੀ ਛੇਵੀਂ ਪੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਸਾਨੂੰ ਇਹ ਪਵਿੱਤਰ ਇਤਿਹਾਸ ਤੋਂ ਜਾਣੂ ਕਰਾਉਣ ਲਈ ਅਸੀਂ ਭਾਈ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ ਜੀ। ਆਪ ਜੀ ਦਾ ਧੰਨਵਾਦ ਜੀ। ਨਿੱਕੇ ਨਿੱਕੇ ਸਫ਼ਰ ਚੈਨਲ ਵੱਲੋਂ ਪੂਰੀ ਸਾਧ ਸੰਗਤ ਨੂੰ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਜੀ।